ਰਾਜੇ، ਚਲੋ ਚਲਾਓ۔ ਮੇਰੇ ਪਾਪਾ ਜੀ ਕਿੱਥੇ؟ ਮੇਰੇ ਪਾਪਾ, ਪਾਪਾ ਜੀ ਕਿੱਥੇ؟ ਪਾਪਾ ਜੀ، ਮੇਰੇ ਪਾਪਾ ਜੀ ਕਿੱਥੇ ਆ? ਮੰਮੀ، ਪਿਆਰ ਨਾਲ ਬੋਲਿਆ ਕਰ، ਅਕਲ ਕਰਿਆ ਕਰ। ਕਦੇ ਆਪਣੇ ਪੁੱਤ ਨੂੰ ਮਾੜਾ ਨਹੀਂ ਕਹੀਦਾ। ਚੱਲ ਪੁੱਤਰ، ਪਾਪਾ ਜੀ ਕਿੱਥੇ ਆ? ਆਉਣ ਦੇ ਬੈਕ ਪੁੱਤਰ، ਐਦਾਂ ਸਿੱਧੀ ਲਿਆ ਰਾਜੇ، ਮੇਰੇ ਨਾਲ ਕਨੈਕਟ ਰੱਖੀਂ ਮੇਰੇ ਨਾਲ। ਗੇਟ ਛੋਟਾ ਥੋੜ੍ਹਾ ਜਿਹਾ، ਉਹਦੇ ਕਰਕੇ ਪ੍ਰੋਬਲਮ ਆਉਂਦੀ। ਕਿਉਂ ਆਂਟੀ? ਆਉਣ ਦੇ ਪੁੱਤਰ، ਆਉਣ ਦੇ ਲਾਜੂ ਬੇਟਾ، ਆਉਣ ਦੇ, ਇੱਧਰ ਰੱਖ। ਹਾਂ, ਆਉਣ ਦੇ ਸਿੱਧੀ, ਆਉਣ ਦੇ ਸਿੱਧੀ, ਸਿੱਧੀ ਨੱਕ ਦੀ ਸੇਧ ਨਾਲ। ਆਉਣ ਦੇ ਬੱਚੇ, ਆਉਣ ਦੇ। ਇਹ ਮੇਰੀ ਰਾਣੀ, ਬੜੀ ਰੀਝ ਨਾਲ ਲਈ ਇਹ ਤੇ ਮੇਰੀ ਰਾਣੀ ਆ। ਜਦੋਂ ਮੈਂ ਇਹ 'ਚ ਬਹਿ ਜਾਂਦਾ ਨਾ, ਫਿਰ ਮੇਰੇ ਨਾਲ ਹਵਾਵਾਂ। ਸਿੱਧਾ ਪੁੱਤ ਟਾਇਰ ਰਾਜੇ, ਸਿੱਧਾ। ਹਾਂ, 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 ਇੰਨਾ ਪਰੇ ਨੂੰ ਕੱਟ। ਹਾਂ, ਹਾਂ, ਆਉਣ ਦੇ ਬੱਚੇ। ਬੱਚਾ ਮੇਰਾ, ਹਾਂ, ਓਕੇ ਰਿਪੋਰਟ ਆ ਬੱਚਿਆ, ਓਕੇ ਰਿਪੋਰਟ ਆ। ਜਾਣ ਦੇ, ਕੱਟ ਦੇ ਹੁਣ, ਕੱਟ ਦੇ, ਕੱਟ ਦੇ, ਕੱਟ ਦੇ, ਫੁੱਲ ਕੱਟ ਦੇ। ਕੱਟ ਬੱਚੇ, ਕੱਟ। ਕੱਟ ਬੱਚੇ, ਕੱਟ ਮੇਰਾ ਬੱਚਿਆ, ਕੱਟ। ਜਾਣ ਦੇ, ਜਾਣ ਦੇ ਬੱਚੇ, ਜਾਣ ਦੇ, ਜਾਣ ਦੇ। ਹਾਂ, ਅੱਗੇ ਧਿਆਨ ਨਾਲ ਬੱਚਿਆ। ਆਉਣ ਦੇ ਬੱਚੇ, ਪਿੱਛੇ ਕਰ। ਆਹ ਉੱਥੇ ਬੱਚੇ ਚਾੜ੍ਹ ਕੇ ਲਾ ਦੀਂ, ਹੈਂ। ਚੱਲ ਤੇ ਸ਼ੀਸ਼ੇ ਤਾਂਹ ਕਰ ਆਈਂ ਬੱਚੇ। ਹੌਲੀ ਖੜ੍ਹੀਂ ਬੱਚੇ, ਹੌਲੀ। ਨਾ ਲੱਤ ਤੋੜ ਦੂੰ ਤੇਰੀ। ਇਹ ਮੇਰੀ ਸਵਿਫਟੂ ਆ, ਮੇਰੀ ਸਵਿਫਟੂ। ਆਂਟੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਓਹੋ, ਉਹ ਟੈਨਸ਼ਨ ਨਹੀਂ, ਘਰਾਂ ਦੇ ਵਿੱਚ ਇਦਾਂ ਹੀ ਹੁੰਦਾ ਆ।
ਘਰਾਂ 'ਚ ਤੇਰੀ ਮਾਂ ਵਾਤੀ ਆ ਸਾਰਾ।
ਪਾਪਾ ਜੀ ਕਿੱਥੇ ਆ? ਪਾਪਾ ਜੀ?
ਪਾਪਾ ਆਪਣੇ ਕੰਮ ਕਾਰ ਕਰਦੇ, ਤੇਰੇ ਵਾਂਗੂ ਵਿਹਲੇ ਨਹੀਂ ਬੈਠੇ।
ਉਹ ਪਾਪਾ ਜੀ ਕੰਮਾਂ ਕਾਰਾਂ 'ਚ ਬਿਜ਼ੀ ਨੇ ਪਾਪਾ ਜੀ। ਸੋਹਣਿਓ, ਸੋਹਣਿਓ, ਨਾਰਾਜ਼ਗੀ ਤੇ ਨਹੀਂ।
ਤੂੰ ਨਖਰੇ ਕਰਦੀ, ਤੇਰੇ ਨਖਰੇ ਨੇ ਬੰਬ ਪਵਾਤਾ ਲੱਗਦਾ।
ਜੇ ਬੰਬ ਤੁਹਾਡੇ ਮੈਂ ਸਿਰ 'ਚ ਪਾ ਦਿਆਂ। ਹਾਂਜੀ। ਸੁਣਿਆ ਸੋਹਣੀਏ, ਮੈਨੂੰ ਤਾਂ ਧਮਾਕਾ ਇੱਥੇ ਤੱਕ ਆਇਆ। ਮੈਂ ਸੁੱਤੇ, ਮੈਨੂੰ ਸੁਣਿਆ, ਮੈਂ ਨਾ ਇੱਦਾਂ, ਮੈਂ ਕਿਹਾ ਯਾਰ ਇਹ ਬੜਾ ਬੀਬੀ, ਮੈਂ ਨਾ ਸੁਣਾਂ ਤੈਨੂੰ, ਇਹ ਭਰਾਵਾ ਰਾਤ ਤੁਰੀ ਰਹਿੰਦੀ ਆ, ਮੈਂ ਤੇਰਾ ਗਲ ਘੁੱਟ ਦੇਣਾ ਤੇਰਾ।
ਚਾਰ ਧਮਾਕੇ ਹੋਏ, ਚਾਰ।
ਚੰਨ ਕੌਰੇ। ਚੰਨੋ।
ਮੈਂ ਕਿਹੜਾ ਜਾਣ ਕੇ ਕਰਦੀ, ਮੇਰਾ ਜੀ ਕਰਦਾ। ਮੇਰਾ ਜੀ ਕਰਦਾ, ਮੈਂ ਕੀ ਕਰਾਂ?
ਕਰਾਂ ਤੂੰ।
ਕੀ ਕਹਿੰਦੀ? ਲਾ ਗਈ ਟੂਣਾ, ਉਹਨੇ ਕੀ ਕਹਿਣਾ?
ਮੈਨੂੰ
ਸਮਝ ਨਹੀਂ ਲੱਗੀ ਬੀਬੀ ਨੂੰ ਕੀ।
ਤੈਨੂੰ ਕਿਤੇ ਸਮਝ ਲੱਗਦੀ ਆ, ਤੈਨੂੰ ਬਾਕੀ ਗੱਲਾਂ ਦੀ ਸਮਝ ਲੱਗ ਜਾਂਦੀ ਆ। ਸਾਬੀ, ਸਮਝਾ ਇਹਨੂੰ ਮਾੜਾ ਜਿਹਾ।
ਇਹਨੂੰ ਕੀ ਸਮਝਾਵਾਂ, ਇਹਨੇ ਖਾ ਖੱਟ ਲਿਆ, ਇਹ ਹੁਣ ਚੱਲ ਵੀ
ਮੈਂ ਤਾਂ ਦੇਖ ਲੈ ਇਹਨੂੰ।
ਕਹਿੰਦਾ ਇਹਨੇ ਖਾ ਖੱਟ ਲਿਆ, ਹੁਣ ਚੱਲ ਵੀ ਜਾਵੇ ਤੇ।
ਇਹਨੇ ਦੇਖ ਲੈ ਵੀਡੀਓ ਦੇ ਵਿੱਚ ਮੈਨੂੰ ਪੁੱਛਿਆ ਕਿ ਕੀ ਹੋਣਾ ਚਾਹੀਦਾ, ਜੰਗ ਲੱਗੇ ਆ। ਮੈਂ ਕਿਹਾ ਨਹੀਂ ਹੋਣਾ ਚਾਹੀਦਾ ਜੰਗ। ਮੈਂ ਕਿਹਾ ਵੀ ਦੋਨੇ ਧਿਰਾਂ ਠੀਕ ਠਾਕ ਉੱਧਰ ਵੀ ਰਹਿਣ, ਇੱਧਰ। ਮੈਂ ਤਾਂ ਏਦਾਂ ਦੇ ਬਿਆਨ ਦਿੱਤੇ, ਦਿੱਤੇ ਕਿ ਨਹੀਂ?
ਬਿਆਨ ਦਿੱਤੇ ਇਹਨਾਂ ਨੇ, ਦਿੱਤੇ, ਆ ਗਏ, ਅਖਬਾਰ 'ਚ ਆ ਗਏ ਆ।
ਬਿਆਨ ਤੁਹਾਡੇ ਲਏ ਉਹਨਾਂ ਨੇ ਮੀਡੀਆ ਵਾਲਿਆਂ ਨੇ।
ਹਾਂ, ਆ ਗਏ, ਅਖਬਾਰ 'ਚ ਆ ਗਏ ਤੁਹਾਡੇ ਬਿਆਨ।
ਨਿਊਜ਼ ਵਾਲਿਆਂ ਨੇ ਲਏ ਤੁਹਾਡੇ
میں کہیا وی کی لینا بگانے پت مار مار کے، ماواں دے پت گئے آ اپنیاں نوکریاں کرن۔ پچھ لے میں کیتی آ کہ نہیں گل؟
ہاں جی، کیتی، کیتی گل، کیتی، کیتی۔ آ گئی اج BBC news تے تہاڈی خبر۔
میں کہیا وی نہیں ہونا چاہیدا، سمجھوتا ہونا چاہیدا، اودھر اودھر پیار نال رہن۔ چلو، کی کسے نے کوئی وگاڑیا کسے نے کوئی؟
مودی نوں بڑی کھرک ہوندی بی بی، پتا نہیں کیہڑی گلوں۔
گھروں ماواں ਦੇ ਪੁੱਤ ਗਏ, ਨਾਲ ਉਡੀਕਦੀਆਂ ਵੀ ਛੁੱਟੀ ਆਉਣਾ، ਛੁੱਟੀ ਆਉਣਾ، ਤਾਂ چاہیدی نہیں ہونی چاہیدی۔ ایہہ ہن خورے کی کہہ گئی، مینوں ایہدا پتا نہیں لگا کی کہہ گئی۔
مودی، بی بی، مودی بڑا حرامزادہ۔
رکھنا، ਮੇਰਾ ਧਿਆਨ ਰੱਖਣਾ، ਇਹ ਕੀ ਕਹਿ ਗਈ ਆ؟ ਮੈਂ ਕੁਛ ਗਲਤ ਥੋੜਾ ਕਿਹਾ ਆ۔
ਬੀਬੀ, ਮੋਦੀ ਬਾਰੇ ਚੰਦ ਸ਼ਬਦ ਦੱਸੋ ਮਾੜੇ ਜਿਹੇ, ਕੀ ਵਿਚਾਰਧਾਰਾ ਮੋਦੀ ਬਾਰੇ?
ਮੋਦੀ ਦੀ ਤਾਂ ਮੁਕਾਬਲਾ ਹੋ ਜਾਏਗਾ۔ ਮੋਦੀ ਦੇ ਸਾਰੇ ਮੋਦੇ ਆ।
ਸਾਲੇ ਦਾ ਨਾਂ ਕੋਈ ਨਿਆਣਾ।
جیہڑے تیرے ورگیاں نوں دانے ملدے آ، پیسے ملدے، اوہ کہندے چنگا مودی، تے جنہاں نوں نہیں ملدے، گالاں کڈھدے آ۔ ہیں؟ فیر؟
پر اوہ ہے کتا ہی اوداں سالا۔
ہے نہیں، اوہدا کہندے کوئی رن نہیں، کمی نہیں یار، چھڑا چھڑا۔
کوئی رن نہیں، کن نہیں۔
اوہ ٹھیک آ، اوہنوں کی بھین دی ہے، مردے توں مر جائے ਦੁਨੀਆ ਸਾਰੀ۔
ٹھیک آ۔
ٹھیک آ۔
صحیح گل آ۔
اوہنوں کسے دا کاہدا دکھ ہے؟
کوئی دکھ نہیں، صحیح گل۔
اوہدے اپنے نیانے زنانی ہووے تے دکھ ہووے۔
فیر دکھ ہووے۔
فیر تاں پتا ہی نہیں ہیگا وی پریوار کی ہوندا۔
فیر پتا لگدا وی
بھولے نے کار کتھے رکھی آ؟
اوہ کدے میرے سالے دا جہاز تے چڑھ جاندا، کدی ٹینکاں تے گھمن ڈیا ہوندا۔ اوہنوں کوئی بھین چود
پتا وی ہے نہیں دیکھ کتھے پھسی ہوئی۔
کتھے پھسی ہے؟
چنگا بھلا۔
اوہدی بی بی میرے ہتھوں لکھی آ۔
کٹا کٹا اوہ چنگا بھلا۔
اوہدی میرے ہتھوں لکھی آ۔ اوہنے جدوں جانا میرے توں ہی جانا۔
آ تے توں تاں بہت، میں کہندی جنگ چ تاں تیرا کوئی
بی بی، ایہدیاں پھکریاں ہی آ۔
ایہدیاں گلاں۔
ایہدیاں پھکریاں جنیاں مرضی سن لو۔
بی بی، ایداں جانا، 5-7 کلو RDX نال مودی ڈا دینا۔
ہے ایہدیاں بی بی، اینی کرتوت دا مالک ہیگا؟
ہیگا اینی جوگا توں؟ آ جان دے، جان دے۔
ہور نہیں، گل کر، تینوں ڈا داں، تینوں ڈا داں، تینوں ڈا داں نال ہی۔ چل تیرا ڈا کی کرنا، توں تے اگے اڈی پئی آ۔
ہاں، گل تاں کر دے۔
کر دے۔
آ کر، آ کر۔ لے بੀਬੀ تیار آ۔
میں کر ڈر آ، اوہ تاں آؤنی اے اک دن۔
اوہ تے آؤنی آ۔
ہن آ گئی تاں وی۔
نہ بی بی، ایداں توں میری جان آ، میری مٹھی۔
جان تے۔
ایہہ زیادہ بی بی کچھ بولدا آ۔
بی بی، تیرے نال کیوں اینا ایداں کردا
پتا نہیں ایہنوں کی بیماری اے۔
ہے نا؟
ایہنوں بیماری اے کوئی لگدا۔
صحیح گل اے بی بی۔
بیماری آ۔
ایہدی بیماری کڈھنی اے۔
میں رات رات آئی تے باہر کھڑا۔
بی بی، جھاڑ پا ہاں۔
مینوں ترس آ جاندا۔
آہو۔
میں ایہدے بابے نوں سد کے دساں وی ایداں دیاں گلاں۔
ہاں، جاں کداں ہنا گھرے بولدا ہن۔
دیکھ لے، چابیاں۔ کنا میرا کردا، کنا آدر کردا میرا۔
کم دے نال۔
متھا ٹیکدا، جاندا وی ٹیکدا، آؤندا وی ٹیکدا، ایہہ حرامزادہ خورے کیہدے تے گیا۔
آہ۔
تینوں کی کہہ گئی، کی کہہ گئی ایہہ؟
کہندی حرام دے نوں سدھارنا پینا تھوڑا، غلط ہوندا جاندا۔
اوہ دیکھ لے، اوہ بابا تاں تیرا ہی ہے نا۔
ਦੇਖ ਲੈ ਕਿੰਨੇ ਪਿਆਰ ਨਾਲ ਉਹ ਆਉਂਦਾ।
ਮੈਂ ਵੀ ਤੈਨੂੰ ਓਦਾਂ ਹੀ ਛੇੜਦਾ ਰਹਿਣਾ ਵਾ।
ਦੇਖਦਾ ਆਉਂਦਾ ਵੀ।
ਬੀਬੀ ਜਾਣ ਕੇ ਛੇੜਦਾ ਏ, ਜਾਣ ਕੇ।
ਜਾਣ ਕੇ ਪੰਗੇ ਲੈਂਦਾ ਬੀਬੀ ਤੈਨੂੰ।
ਜਾਣ ਕੇ।
ਮੈਨੂੰ ਤੇਰਾ ਪੋਤਾ ਕਹਿੰਦਾ ਕਿ ਇਹਨੂੰ ਖਿਚਾ ਤੇ ਫੇਰ ਮੈਂ ਖਿਚਾਉਂਦੀ।
ਅੱਛਾ, ਨਾਂ ਮੇਰਾ ਬੀਬੀ।
ਮੈਂ ਕਿਹੜਾ ਖਿੱਚਦੀ ਆਂ?
ਖਿੱਚਦੀ ਆ ਤੂੰ।
ਮੈਂ ਨਹੀਂ ਖਿੱਚਦੀ ਖੁੱਚਦੀ, ਮੇਰੀ ਵੱਲੋਂ ਜੋ ਮਰਜ਼ੀ ਹੁੰਦਾ ਰਹੇ।
ਤੇ ਨਾਂ ਮੇਰਾ ਲਾ ਤਾ।
ਰੋਟੀ ਇੱਕ ਖਾ ਲਈ ਤੇ ਤੈਨੂੰ ਗਸ਼ ਪੈ ਜਾਂਦੀ ਏ, ਖਿੱਚਦੀ ਏ।
ਉਹ ਤੇਰਾ ਹਰਾਮ ਜ਼ਿਆਦਾ। ਲੱਖ ਲਾਹਨਤ ਤੇਰੇ ਜੰਮਣ।
ਉੱਪਰ ਬੈਗ ਪਿਆ ਅਲਮਾਰੀ ਦੇ ਉੱਪਰ ਵੱਡੀ ਦੇ।
ਕੱਲ ਕਿਹਾ ਤੈਨੂੰ, ਕੱਲ ਮੈਂ ਪਤਾ ਨਹੀਂ ਕੀ ਖਾਧਾ ਇੱਥੇ ਭਰਾਵਾ। ਮੈਂ ਕਿਹਾ ਕੱਲ ਮੈਂ ਨਾ ਘਰੋਂ ਪਤਾ ਨਹੀਂ ਕੀ ਖਾ ਗਿਆ ਮਾੜਾ ਜਿਹਾ ਤੇ ਇਹਨੇ ਨਹੀਂ ਮੇਰੇ ਵੱਲ ਦੇਖਿਆ, ਐਡਾ ਮੂੰਹ ਕਰ ਲਿਆ ਸਜਾ ਕੇ।
ਉਹ ਤੁਹਾਡੀ।
ਜਿੱਦਾਂ ਪਤਾ ਨਹੀਂ ਕੀ ਖਾ ਗਿਆ।
ਬੀਬੀ, ਕੀ ਖਾਧਾ ਇਹ ਗੱਲ?
ਮੈਨੂੰ ਪਤਾ ਵੀ ਨਹੀਂ।
ਲੈ, ਬੀਬੀ ਨੂੰ ਪਤਾ ਹੀ ਨਹੀਂ ਤੇ ਤੂੰ ਕਿੱਦਾਂ ਗਿਆ ਉਹਨੇ?
ਤੇਰੇ ਜੰਮਣ ਦਾ ਕਰਿਆ ਤੇ ਜੰਮਿਆ ਕੀ ਹੁੰਦਾ ਭਲਾ।
ਆਹ ਕੋਈ ਗੱਲ ਆ ਬੀਬੀ ਕਰਨ ਵਾਲੀ, ਦੱਸ। ਹੈਂ?
ਮੈਨੂੰ ਪਤਾ ਹੀ ਨਹੀਂ।
ਆ ਜਾਣ ਕੇ ਕਹਿਣਾ, ਪਤਾ ਕੀ ਇਲਜ਼ਾਮ ਨਾ ਯਾਰ ਲਾਇਆ ਕਰ।
ਮੈਨੂੰ ਨਹੀਂ, ਜੋ ਮੈਂ ਤਾਂ
ਚੱਲ ਜਿੱਦਾਂ ਮਰਜ਼ੀ ਹੈ ਤੇ ਚੰਗੀ, ਪਰ ਓਦਾਂ ਮਨ ਦੀ ਕੋੜੀ ਆ, ਚੱਲ ਕੋਈ ਗੱਲ ਨਹੀਂ।
ਰਾਜੇ ਤੂੰ ਕਦੋਂ ਦਾ ਆਉਣਾ?
ਆਹੋ।
ਮੈਨੂੰ ਕਦੀ ਮੈਂ ਕਿਸੇ ਨੂੰ ਮਾੜੀ ਚੰਗੀ
ਨਹੀਂ, ਨਹੀਂ, ਬੀਬੀ ਨੇ ਨਹੀਂ।
ਕਹਿੰਦਾ ਓਦਾਂ ਚੰਗੀ, ਓਦਾਂ ਮਨ ਦੀ ਕੋੜੀ ਆ ਕਹਿੰਦਾ।
ਆ ਤੇਰਾ ਕੀ ਕਹਿੰਦਾ ਵੀ?
ਨਾਲੇ ਮੇਰੇ ਤੋਂ ਨਹੀਂ ਸੁਣੀਆਂ ਜਾਂਦੀਆਂ। ਚੱਕਦਾ ਬੀਬੀ ਫੱਟਾ ਇਹਦਾ।
ਮੈਨੂੰ ਤਾਂ ਦੁਨੀਆ ਹੁਣ ਮੇਰੀ ਧੰਨ ਧੰਨ ਕਰਦੀ ਐ ਕਿ ਰਾਤ ਉਹ ਜੇਹੜੇ ਅਸੀਂ ਪਾਏ ਗੱਲਾਂ ਕਰੇ, ਓਸੇ ਵੇਲੇ ਆ ਗਈਆਂ।
ਇਹਨੂੰ ਕੀ ਪਤਾ? ਹਾਂ, ਓਸੇ ਵੇਲੇ ਕਮੈਂਟ ਆ ਗਏ ਬੀਬੀ ਨੂੰ।
ਓਸੇ ਵੇਲੇ ਆ ਗਏ।
ਕਹਿੰਦੇ?
ਤੇ ਇੰਨੇ ਦੇਖ ਲੈ ਪਾਕਿਸਤਾਨ ਚੋਂ ਕੋਈ ਕਿਤੇ ਹੋ ਕਿਤੇ ਵੀ ਬੀਬੀ ਨੇ ਸਹੀ ਗੱਲ
ਪਾਕਿਸਤਾਨ ਦੀ ਨਾ ਤੂੰ ਚੱਕ ਕੇ ਕੋਈ ਗੱਲ ਕਰਿਆ ਕਰ, ਤੈਨੂੰ
ਬੀਬੀ ਹੁਣ ਨਾ ਤੂੰ ਗੱਲ ਪਾਕਿਸਤਾਨ ਦੀ ਕਰ।
ਮੈਂ ਕਿਹਾ ਉਹਨਾਂ ਨੇ ਕਿਹਾ ਸਹੀ ਕਹੀ ਬੀਬੀ ਨੇ।
ਸਹੀ ਕਹੀ ਆ।
ਨਹੀਂ, ਜੇ ਤੂੰ ਪਾਕਿਸਤਾਨ ਵਾਲੇ ਤੈਨੂੰ ਚੱਕ ਕੇ ਲੈ ਆਣਾ ਉਹਨਾਂ ਨੇ।
ਐਵੇਂ ਚੱਕ ਕੇ ਲੈ ਜਾਣਾ।
ਮੈਂ ਵੀ ਚੱਕ ਕੇ ਲੈ ਜਾਣਾ।
ਆਹ ਦੇ।
ਮੈਂ ਕੋਈ ਕਿਸੇ ਨੂੰ ਮਾੜਾ ਚੰਗਾ
ਹਾਂ, ਆ ਚੱਕ ਕੇ ਲੈ ਜਾਣਾ। ਤੇਰੇ ਭਾਪੇ ਨੂੰ ਖੜਨਗੇ। ਸਾਡੀ ਵੀ।
ਇਹੀ ਪਾਕਿਸਤਾਨ ਨਾਲ ਲਿੰਕ ਰੱਖਦੀ।
ਮੈਂ ਕਿਹਾ ਮੈਂ ਤਾਂ ਸੋ ਮੇਰੀਆਂ ਉਹਨਾਂ ਨੇ ਗੱਲਾਂ ਐ ਤੈਅ
ਇਹਨੂੰ ਹੀ ਫੋਨ ਆਉਂਦੇ ਜ਼ਿਆਦਾ ਉੱਧਰੋਂ।
ਪਤਾ ਬੀਬੀ ਨੂੰ ਮੰਨਦੇ ਆ।
ਓਦਾਂ ਚੱਲ ਜੇ ਤੂੰ ਰਹੀ ਓਦਾਂ 2-4 ਸਾਲ ਤੇ ਫਿਰ ਪਾਕਿਸਤਾਨ ਘੁੰਮ ਕੇ ਆਉਣਾ ਇੱਕ ਵਾਰ।
ਆ ਘੁਮਾ ਕੇ ਲਿਆਵਾਂਗੇ।
ਲੈ ਜਾਣਾ, ਚੱਲ ਜਾਵਾਂਗੇ।
ਹਾਂ, ਤੇਰੇ ਸਿਫਾਰਸ਼ ਤੇ ਜਾਣਾ ਆ।
ਮੇਰੀ ਸਿਫਾਰਸ਼।
ਨਹੀਂ, ਤੇਰੇ ਸਿਫਾਰਸ਼ ਤੇ ਜਾਣਾ। ਦੇਖ ਤਾਂ ਸਹੀ।
ਉਹ ਤੂੰ ਤਾਂ ਮੁਕੇਰੀ ਨਾ ਖੜੇ ਤੂੰ। ਬੇਇੱਜ਼ਤੀ ਕਰਨੇ, ਤੂੰ ਘੱਟ ਕਰਦਾ ਮੇਰੀ ਬੇਇੱਜ਼ਤੀ।
ਹਾਂ, ਦੇਖ ਲਾ ਬੀਬੀ।
ਹੁਣ ਮੈਂ ਇੰਨੀ ਕੁ ਕਰ ਲਈ।
ਪਾਕਿਸਤਾਨ ਤੈਨੂੰ ਘੁਮਾਉਣਾ।
ਆ ਹੁਣ ਦੇਖ।
ਕਿੱਦਾਂ ਲੱਗੀਆਂ ਮਿਰਚਾਂ?
ਤੇਰੀ ਬੇਇੱਜ਼ਤੀ।
ਅਜੇ ਮੈਂ ਤੈਨੂੰ ਨਾਲ ਬਿਠਾ ਬਿਠਾ ਕਰਦਾ ਕਿ ਮੈਂ ਬੀਬੀ ਨੂੰ ਉੱਥੇ ਖੜਨਾ, ਉੱਥੇ ਖੜਨਾ।
ਮੇਰਾ ਨਾਂ ਤਾਂ ਦੇਖ ਲੈ, ਕੈਲਾਸ਼ ਕੌਰ ਮੇਰਾ ਨਾਂ।
ਆ ਬੀਬੀ ਨਹੀਂ ਕਹਿੰਦਾ, ਦੇਖ ਲਾ ਬੀਬੀ।
ਉਹ ਤੇ ਕੈਲਾਸ਼ ਕੀ ਹੁੰਦਾ ਪਤਾ?
ਹਾਂ।
ਪੂਰੀ ਉਹ ਕੈਲਾਸ਼ ਕੀ ਕਹਿੰਦੇ, ਧਰਤੀ, ਉਹ ਜਿਹੜਾ ਹੁੰਦਾ।
ਪਤਾ ਧਰਤੀ।
ਉਹ ਨਹੀਂ, ਕੈਲਾਸ਼
ਆ ਲੈ। ਕੈਲਾਸ਼।
ਬੀਬੀ ਹੈ ਨਹੀਂ ਕੱਖ ਪਤਾ ਇਹਨੂੰ, ਓਦਾਂ ਹੀ ਦੇਖ ਲਾ।
ਬੀਬੀ ਦੱਸ ਇਹਨੂੰ।
ਕੈਲਾਸ਼ ਪਰਬਤ ਹੁੰਦਾ ਜਿੱਥੇ ਸ਼ਿਵਜੀ ਮਹਾਰਾਜ ਨੇ ਭਗਤੀ ਕੀਤੀ। ਉਹੀ ਆ ਕੈਲਾਸ਼ ਪਰਬਤ, ਹੋਰ ਕਿਹੜਾ ਵਾ? ਉਹ ਯਾਰ, ਉਹ ਜਿਹੜੇ ਹੁਣ ਲੋਕੀ ਤੈਨੂੰ ਕਮੈਂਟ ਕਰਦੇ, ਤੇਰੇ ਲਾਗੇ ਬਹਿੰਦੇ ਥੋੜੀ ਆ ਜਾਂ ਤੇਰੇ ਨਾਲ ਮਿਲਦੇ ਵਰਤਦੇ, ਅਸੀਂ ਤੇ ਮਿਲਦੇ ਵਰਤਦੇ, ਤੈਨੂੰ ਪਤਾ ਤੂੰ ਕਿੰਨਾ ਕੁ ਹੈਗੀ ਆ ਨਾ। ਤੇ ਤਾਂ ਕਰਕੇ ਉਹ ਬਾਹਰੋਂ ਉਹਨਾਂ ਨੂੰ ਲੱਗਦਾ, ਉਹਨਾਂ ਨੂੰ ਲੱਗਦਾ ਕਿ ਬੀਬੀ ਚੰਗੀ ਬੜੀ, ਪਰ ਸਾਨੂੰ ਤੇ ਪਤਾ ਨਾ ਬੀਬੀ ਕਿੰਨਾ ਕੁ ਹੈਗੀ ਆ।
ਚੁੱਪ ਕਰਾ ਦੇ।
ਉਹ ਤੇਰਾ ਬੀਬੀ ਤੇਰੀ ਕੋਲ ਜਾਵੇ ਤਾਂ ਕਿ ਤੇਰਾ ਰਿਸ਼ਤਾ ਮੈਂ ਕਰਾਉਣਾ ਹੀ ਨਹੀਂ ਕਰਾਉਣਾ।
ਨਹੀਂ ਕਰਾਉਣਾ ਹੁਣ ਬੀਬੀ, ਪੱਕੀ ਨਾ, ਨਹੀਂ ਕਰਾਉਣਾ ਹੁਣ ਬੀਬੀ ਇਹਦਾ।
ਪੱਕਾ ਨਾ ਬੀਬੀ?
ਹਾਂ, ਨਹੀਂ ਕਰਾਉਣਾ। ਹਾਂ।
توں مینوں ماڑی سمجھدا، توں ہر اک گل چ مینوں ماڑی سمجھدا، ہر گل چ ماڑی سمجھدا۔
ہاں۔
چنگی آ توں۔
نہیں تینوں
لے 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 بی بی، رشتے دے ناں تے کداں گوڈے ہتھ لاؤندے آ، ایہہ رشتے نال کردے۔
رشتے دے ناں تے نہیں ہوندا یار، بی بی چنگی آ ساڈی بی بی اوداں۔
جے میریاں لتاں ٹردیاں ہوندیاں، میں تیرا رشتہ کرا کے چھڈدی۔
ہاں، کر گل اوداں۔
اوہ چنگا ہویا سگوں، نہیں تے پنڈ پنڈ جا کے بے عزتی کراؤنی، فائدہ کی ہونا سی؟
اوہ مالے دا میں رشتہ کرایا باہو۔
آ اوہ
جیہڑے پورے بندے چوٹی دے، اوہناں دے رشتے تسیں کرائے آ۔
بی بی نال کر کے گلاں باتاں موٹر تے آ گئے آں تے موٹر تے آ کے بیٹھے۔ کرنا ایہنے کوئی نہیں ہوندا، دھپے بس لایا ہوندا آ۔ میں اوہ کرنا، کیہڑی وٹ پائی اوہ توں؟
تے وٹ پائی، چوڑی نہیں کیتی وٹ مٹی پا کے۔
تے بمباں دی آواز ہنے دو تن بمب خورے کہندے وی پٹھانکوٹ ڈگے تے آواز بڑی خطرناک آئی آ۔ مہاراج بھلا کرے سچے پاتشاہ۔
میں سوچنا سی اوداں۔
ہاں، ہاں۔
میں جے کتے پیلی چ پئے تے کرائے مارنے پینے، بھین چو ٹوآ
چل لینے آ، چੁੱਪ ਕਰ ਜਾ۔ اوئے اوئے، گوپی نوں فون لائیں دوبارہ۔ کہہ تینوں پتا لگا اوئے، ایہدے سوہرے پتا کتھے آ؟
کتھے آ؟
پٹھانکوٹ دے لاگے یار، اوہ میرے حساب نال ناں نہیں مینوں چیتے آؤندا۔
بجری مارکیٹ؟
نہیں، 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 نہیں۔ توں کہہ اوتھے ایئر فورس دے اوتھے پئے آ، کہہ۔ ایداں کوئی جھوٹ۔ اوداں ای پچھ، کہہ یار، کہہ کداں لگا پتا کو؟ دیکھیں بھلا کی کہندا۔ تے ایہہ ساڈا بندہ نا ڈردا بڑی چھیتی آ، تے دیکھیو ذرا، سنیو ہن۔ کہہ لگا پتا کو؟
فون چکے نا ہن۔
چکو، چکو۔
میں کہیا لگا کوئی پتا؟
ہاں، اوہ کہندے اودھر ای پٹھانکوٹ ول تے کہندی ہوئی جاندے، سالی نوں کیتا سی اوہنے فون۔
اچھا۔
ہاں، کہندی ایتھے تے جو ہوئی جاندے، سویر دیاں ای آوازاں آئی جاندیاں۔
ایڈا تگڑا دھماکا تے پنڈ تک آواز پہنچا تی ایہناں نے۔
آہو، کہندی آ ہنے ای تہاڈا فون آؤن توں پہلاں، کہندی 10 کو منٹ پہلاں دو تن وار آواز۔
بس، بس، بس۔ سب گوپی۔
اوہ دکاناں بند کر دو، ککھ نہیں رکھیا۔
میں کہیا یار بچ بچا کے یار، ٹائم نال نا، ٹائم نال بند بُند کر دیا کرو یار، بچ بچا کے میرا بھرا۔
نہیں، نہیں، دکان تے تینوں پتا یار، 6 وجے اسیں گھر آ جائیدا۔
ہاں یار، ٹائم نال پتا اک گل، ماحول ماڑا آ، ایویں بھین چود تینوں پتا ٹھیک اے نا۔ رات تہاڈے یار اودھر لائٹ جگدی رہی کسے دی۔
کتھے؟
تہاڈے اودھر گھراں ول پتا نہیں کیہدی جگن دی۔
نہیں یار، ساڈے تے سارے
یار آپاں جلے دیکھیا سابی۔
جگن دی ایہناں دے محلے اودھر لائٹ تے اوہناں نوں کہہ کے بند
ماما، ایہہ کل وی کہندے اک عیسیٰ پنڈ لاگے خورے تے کھیا خورے کھیا پنڈ لاگے تے اوہ جنہاں دی لائٹ جگن دی اوتھے پیا تے نال دو تن گھراں چ وی نقصان کیتا۔
آہو، لائٹ تے تینوں کہندے آ، لائٹ نال ایہدا ہوندا سمپرک۔ آہ۔ تے جے کئی وار لائٹ چلدی ہووے نا، ایہہ لائٹ ول نوں تر پیندی آ۔
تے
اوہ نہیں، نہیں، اسیں تے بھرا اوہ بیل والے انڈیکیٹر تے وی لاتا وی، اوہ وی نہ لبھے۔
نہیں، نہیں، ودھیا، ودھیا، سیانی گل آ۔
اپنا تے لاگے کڑتا ڈواؤنا تے تائے ساڈے دا نا کتے کڑتا ڈوا دئیں نال ای۔
Miss you.
آ جا چھیتی بند کر کے، بھین چودا انارکلی نہ ڈوا دئیں کتے اپر شیروانی۔ نہیں اڈدی۔
<laughs> Love you, okay.
Okay.